ਅਸ਼ੋਕ ਕੰਬੋਜ, ਸੂਬਾ ਪ੍ਰਧਾਨ, ਪੰਜਾਬ ਕਿਸਾਨ ਸਭਾ। ਮਨਿੰਦਰ ਤੇ ਜੋ ਮੁਕੱਦਮਾ ਤੇਈ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਰਾਮਪੁਰੇ 'ਚ, ਇਸ ਸਬੰਧ ਦੇ ਵਿੱਚ ਅਸੀਂ ਕੱਲ ਐਸਐਸਪੀ ਨੂੰ ਮਿਲੇ ਸੀ। ਐਸਐਸਪੀ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਇਹ ਪਰਚਾ ਅੱਜ ਜਾਂ ਕੱਲ ਖਾਰਜ ਹੋਇਆ ਲੋ। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਵੇਵ ਚੱਲੀ, ਜਥੇਬੰਦੀਆਂ ਦਾ ਵਿੱਚ ਇਹਦੇ ਖਿਲਾਫ ਜਿਹੜਾ ਹੈ ਰੋਸ ਹੈ ਇਹਦੇ 'ਚ। ਪਰ ਹੁਣ ਗੱਲ ਅਗਲੀ ਕੀ ਹੈ ਵੀ ਅਗਲਾ ਅਸੀਂ ਮੁਕੱਦਮਾ ਦਰਜ ਕਰਾਉਣਾ ਹੈ ਬਲਕਾਰ ਸਿੱਧੂ ਤੇ। ਸਾਡਾ ਤਾਂ ਖਾਰਜ ਹੈ ਲਗਭਗ। ਬਲਕਾਰ ਸਿੱਧੂ ਨੇ ਸਾਡੀਆਂ ਮਾਵਾਂ ਦੇ ਖਿਲਾਫ, ਧੀਆਂ ਭੈਣਾਂ ਦੇ ਖਿਲਾਫ ਗਵ- ਗਲਤ ਸ਼ਬਦਾਵਲੀ ਬੋਲੀ ਏ, ਪੱਗ ਦੇ ਖਿਲਾਫ ਗਲਤ ਸ਼ਬਦਾਵਲੀ ਬੋਲੀ ਏ। ਇਹ ਸੱਤਾ ਦੇ ਨਸ਼ੇ ਦੇ ਵਿੱਚ ਹੰਕਾਰੇ ਫਿਰਦੇ ਨੇ। ਜਿਵੇਂ ਰਾਤ ਨੂੰ ਪੈਗ ਲਾ ਕੇ ਕੋਈ ਸ਼ਰਾਬੀ ਨਸ਼ਾ ਚੜ੍ਹ ਜਾਂਦਾ ਹੈ, ਸਵੇਰੇ ਉਤਰ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਇਹਨਾਂ ਤੇ ਸੱਤਾ ਦਾ ਨਸ਼ਾ ਚੜ੍ਹਿਆ ਹੋਇਆ ਹੈ। ਪ੍ਰੈਸ ਤੇ ਧੱਕੇਸ਼ਾਹੀ ਕਰ ਰਹੇ ਨੇ। ਪਹਿਲੀ ਨਹੀਂ, ਦੂਜੀ, ਤੀਜੀ ਕੋਸ਼ਿਸ਼ ਹੈ। ਪਹਿਲਾਂ ਸਰਕਾਰ ਬਣਦਿਆਂ ਦੇ ਨਾਲ ਇਹਨਾਂ ਪੇਜ ਬੰਦ ਕਰਾਏ, ਉਸ ਤੋਂ ਬਾਅਦ ਰੀਚਾਂ ਡਾਊਨ ਕਰਾਈਆਂ। ਅਸੀਂ ਪੂਰਨ ਰੂਪ ਦੇ ਵਿੱਚ ਪੰਜਾਬ ਕਿਸਾਨ ਸਭਾ ਵੱਲੋਂ ਸਾਡੇ ਵੀਰ ਮਨਿੰਦਰ ਦੇ ਨਾਲ ਖੜੇ ਆ ਔਰ ਅਸੀਂ ਸਿੱਧੂ ਦੇ ਖਿਲਾਫ ਪਰਚਾ ਦਰਜ ਕਰਾ ਕੇ ਹਟਾਂਗੇ।
ਮਨਿੰਦਰਜੀਤ ਸਿੱਧੂ ਤੇ ਜਿਹੜਾ ਝੂਠਾ ਕੇਸ ਦਰਜ ਕਰਾਇਆ ਬਲਕਾਰ ਸਿੰਘ ਸਿੱਧੂ ਨੇ, ਉਹਦੇ ਖਿਲਾਫ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ, ਉਹਦੇ 'ਚ ਅਸੀਂ ਹਿੱਸਾ ਲਿਆ ਹੈ। ਇਕੱਲਾ ਹਿੱਸਾ ਨਹੀਂ ਲਿਆ, ਕਿਉਂਕਿ ਸਾਡੇ ਕੋਲੇ ਵੀ ਬਹੁਤ ਇਸ ਤਰ੍ਹਾਂ ਦੇ ਇਹ ਬਲਕਾਰ ਸਿੱਧੂ ਦੇ ਖਿਲਾਫ ਕੇਸ ਆਏ ਹੋਏ ਹੈ ਵੀ ਜਿਹੜਾ ਇਹਨਾਂ ਦਾ ਅ, ਦੜਾ ਸੱਟਾ, ਜੂਆ ਤੇ ਨਾਲ ਹੋਰ ਨਿੱਕੇ ਨਿੱਕੇ ਕੰਮਾਂ ਤੇ ਮਤਲਬ ਲੋਕਾਂ ਤੋਂ ਦਬਾ ਕੇ ਪੈਸੇ ਲੈਣਾ, ਉਹੋ ਜਿਹੇ ਮਾਮਲੇ ਸਾਡੇ ਕੋਲ ਵੀ ਆਏ ਹੋਏ ਆ। ਇਸ ਲਈ ਅਸੀਂ ਮਤਲਬ ਅੱਜ ਵੀ ਇੱਥੇ ਵੀ ਵਿਸ਼ਵਾਸ ਦਵਾਇਆ ਹੈ ਵੀ ਇਹ ਲੋਕਾਂ ਦੀ, ਜਿਹੜੇ ਕੋਈ ਪੱਤਰਕਾਰ ਲੋਕਾਂ ਦੀ ਗੱਲ ਕਰਦੇ, ਉਹਨਾਂ ਦੀ ਜ਼ੁਬਾਨ ਬੰਦੀ ਦਾ ਇੱਕ ਅਮ, ਜ਼ਰੀਆ ਹੈ, ਇਹ ਨਹੀਂ ਹੋਣਾ ਚਾਹੀਦਾ। ਤੇ ਅੱਜ ਦੀ ਪ੍ਰੈਸ ਦੇ ਜ਼ਰੀਏ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ।
ਉਹ ਰੱਦ ਕਰਾਉਣ ਖਾਤਰ ਅੱਜ ਇਕੱਠ ਕੀਤਾ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਤੇ ਨਾਲ ਤਿੰਨ ਤਰੀਕ ਦਾ ਪ੍ਰੋਗਰਾਮ ਲਿਖਿਆ ਗਿਆ ਤੇ ਜਿਹੜਾ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਤੇ ਬਲਕਾਰ ਸਿੱਧੂ ਦਾ ਪੁਤਲਾ ਸੁ- ਫੂਕਣਾ ਤੇ ਨਾਲ ਕੀ ਆ ਮੰਗ ਅਸੀਂ ਵੀ ਇਹ ਵੀ ਕਰਦੇ ਆ, ਬਲਕਾਰ ਸ- ਕਿ ਨ- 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 ਦੂਜਾ ਮਨਿੰਦਰ ਤੇ ਨਹੀਂ ਪਰਚਾ ਨਕੀਆ ਦਰਜ ਹੋਣਾ ਚਾਹੀਦਾ, ਮ- ਨਕੀਆ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਜਿਹੜਾ ਝੂਠਾ ਪਰਚਾ ਦਰਜ ਕਰਾਇਆ, ਇਕੱਲੇ ਮਨਿੰਦਰਜੀਤ ਸਿੰਘ ਤੇ ਨਹੀਂ, ਕਿਸੇ ਵੀ ਪੱਤਰਕਾਰ ਤੇ ਇਹ ਝੂਠਾ ਪਰਚਾ ਨਕੀਆ ਦਰਜ ਕਰਨਗੇ ਤਾਂ ਅਸੀਂ ਸਾਰੇ ਉਹਨਾਂ ਨਾਲ ਖੜੇਂਗੇ। ਪਹਿਲਾਂ ਸੈਂਟਰ ਸਰਕਾਰ ਨੇ ਬੁੱਧੀਜੀਵੀਆਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਛੱਟਿਆ ਤੇ ਉਸੇ ਲੀਹ ਤੇ ਪੰਜਾਬ ਸਰਕਾਰ ਜਿਹੜਾ ਭਗਵੰਤ ਮਾਨ ਤੁਰ ਪਿਆ। ਤੇ ਭਗਵੰਤ ਮਾਨ ਨੂੰ ਇਹ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ, ਜਿਵੇਂ ਦਿੱਲੀ 'ਚ ਕੇਜਰੀਵਾਲ ਦਾ ਹਾਲ ਹੋਇਆ। ਤੇ ਜੇ ਐ ਝੂਠੇ ਪਾ ਕੇ ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੂਗਾ ਨਕੀਆ ਇੱਥੋਂ ਦੀ ਸਰਕਾਰ ਆਪ ਆਪ ਸਰਕਾਰ, ਜਿਵੇਂ ਨਕੀਆ ਹਾਲ ਉਹਦਾ ਨਕੀਆ ਕੇਜਰੀਵਾਲ ਦਾ ਹੋਇਆ, ਉਵੇਂ ਭਗਵੰਤ ਮਾਨ ਦੀ ਸਰਕਾਰ ਦਾ ਹਾਲ ਹੋਊਗਾ। ਇਹ ਕੰਧ ਤੇ ਲਿਖਿਆ ਭਗਵੰਤ ਮਾਨ ਪੜ੍ਹ ਲੇ। ਤੇ ਲੋਕਾਂ ਦਾ ਜਿਹੜਾ ਥੜਾ ਨਕੀਆ ਪੱਤਰਕਾਰੀ ਜਿਹੜੀ ਸੱਚ ਦੀ ਆਵਾਜ਼ ਦਬਾਉਣ ਲੱਗੀ ਆ ਭਗਵੰਤ ਮਾਨ ਦੀ ਸਰਕਾਰ, ਇਹ ਨਾ ਦਵੇ ਨਾ ਦਬੂਗੀ ਤੇ ਨਾ ਕਿਸੇ ਪੱਤਰਕਾਰ ਦੀ ਆਵਾਜ਼ ਨੂੰ ਦਬਣ ਦੇਵਾਂਗੇ ਤੇ ਨਾ ਦਬਣ ਦਬ ਕੇ ਇਹ ਰਹੂਗੀ। ਇਹ ਨਕੀਆ ਝੂਠਾ ਪਰਚਾ ਜਿਹੜਾ ਇਹ ਰੱਦ ਕਰ- ਕਰਨਾ ਪਊਗਾ ਹਰ ਹਾਲਤ। ਲੋਕ ਪੰਜਾਬ ਦੇ ਸੰਘਰਸ਼ੀ ਆ, ਇਹ ਨਕੀਆ ਇੱਥੋਂ ਇੱਥੋਂ ਆਵਾਜ਼ ਦਿੰਦੇ ਆ ਮੀਡੀਆ ਰਾਹੀਂ ਭਗਵੰਤ ਭਗਵੰਤ ਮਾਨ ਨੂੰ। ਇਹ ਪਰਚਾ ਜਾਂ ਝੂਠਾ ਲੋਕਾਂ ਦੀ ਆਵਾਜ਼ ਦਬਾਉਣ ਲੱਗੇ ਹੋਏ ਆ। ਇਹ ਆਵਾਜ਼ ਕਦੇ ਵੀ ਸੱਚ ਦੀ ਆਵਾਜ਼ ਜਿਹੜੀ ਨਹੀਂ ਦਬੂ।
ਇਹਨਾਂ ਨੂੰ ਇਹ ਚੀਜ਼ਾਂ ਹਾਜ਼ਮ ਨਹੀਂ ਹੋਈਆਂ। ਪੁਰਾਣੇ ਸਿਆਸਤਦਾਨ ਸੀ, ਉਹ ਅੰਦਰ ਖਾਤੇ ਆਪਦਾ ਸਿਸਟਮ ਸੈੱਟ ਕਰਕੇ, ਗੱਲਾਂ ਉਹਨਾਂ ਦੀਆਂ ਵੀ ਨਿਕਲਦੀਆਂ ਸੀ, ਪਰ ਉਹ ਸਿਸਟਮ ਅੰਦਰ ਖਾਤੇ ਸੈੱਟ ਕਰ ਲੈਂਦੇ ਸੀ। ਇਹਨਾਂ ਦਾ ਛੋਟਾਪਨ ਹੈ ਕਿ ਇਹ ਪਰਚਿਆਂ ਦੇ ਉੱਤਰ ਆਏ ਨੇ, ਪਰੰਤੂ ਜੇ ਕੋਈ ਇਹਨਾਂ ਦੇ ਮਨ ਦੇ ਵਿੱਚ ਕੋਈ ਵਿਚਾਰ ਹੈ, ਕੋਈ ਹੰਕਾਰ ਦਾ ਜਿਹੜਾ ਇਹਨਾਂ ਦਾ ਕਿਲਾ ਆਪਣੇ ਅੰਦਰ ਬਣਾਇਆ ਹੋਇਆ ਹੈ ਕਿ ਇਹਨੂੰ ਅਸੀਂ ਐਦਾਂ ਦੱਬ ਲਵਾਂਗੇ ਪਰਚਿਆਂ ਦੇ ਨਾਲ, ਤਾਂ ਇਹਨਾਂ ਦਾ ਵਹਿਮ ਭੁਲੇਖਾ ਹੈ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਬਠਿੰਡਾ ਕਾਰ ਡੀਲਰ ਐਸੋਸੀਏਸ਼ਨ ਵੱਲੋਂ, ਜਿਹੜੀ ਵੀ ਐਕਸ਼ਨ ਕਮੇਟੀ ਇੱਥੇ ਸਾਡੀ ਇਸ ਰੂਪਰੇਖਾ ਅਗਲੀ ਤਿਆਰ ਕਰੂਗੀ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਦਿਨ ਰਾਤ ਅਸੀਂ ਤੁਹਾਡੇ ਹੁਕਮ ਦੇ ਉੱਪਰ ਪਹਿਰਾ ਦੇਵਾਂਗੇ ਜੀ। ਔਰ ਅਗਰ ਤਿੰਨ ਤਰੀਕ ਦੇ ਪ੍ਰੋਗਰਾਮ ਤੋਂ ਬਾਅਦ ਵੀ ਸਾਨੂੰ ਕੋਈ ਐਕਸ਼ਨ ਲੈਣਾ ਪਿਆ, ਤਾਂ ਮੈਂ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਜੀ ਨੂੰ ਅੱਜ ਹੀ ਬੇਨਤੀ ਕਰਦਾ ਕਿ ਆਪਣੇ ਵੱਲੋਂ ਜਿਹੜਾ ਤੁਸੀਂ ਸਾਨੂੰ ਸਮਾਂ ਦਿਓ, ਆਪਣਾ ਐਕਸ਼ਨ ਮੂਡ ਦਿਖਾਓ, ਔਰ ਅਸੀਂ ਪੰਜਾਬ ਬੰਦ ਦੀ ਜਿਹੜੀ ਵਪਾਰ ਮੰਡਲ ਦੀ ਕਾਲ ਹੈ, ਉਹਦੇ ਵੱਲ ਨੂੰ ਜਾਵਾਂਗੇ ਵਪਾਰ ਮੰਡਲ ਵੱਲੋਂ। ਔਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ ਹਾਂ ਕਹੋ। ਬਠਿੰਡਾ, ਫਰੀਦਕੋਟ, ਇਹ ਦੋ ਜ਼ਿਲ੍ਹਿਆਂ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਪ੍ਰਧਾਨ ਜੀ, ਤੁਹਾਡੇ ਅੱਗੇ ਹੋ ਕੇ ਪੂਰਨ ਤੌਰ ਦੇ ਉੱਪਰ ਜਿਹੜਾ ਮਨਿੰਦਰ ਦੇ ਹੱਕ ਦੇ ਵਿੱਚ ਹੈ, ਵਪਾਰ ਮੰਡਲ ਵੱਲੋਂ ਅਸੀਂ ਪੰਜਾਬ ਬੰਦ ਦਾ ਸੱਦਾ ਜਿਹੜਾ ਉਹਨੂੰ ਭਰਪੂਰ ਭਰਪੂਰ ਹੁੰਗਾਰਾ ਲੈ ਕੇ ਦੇਵਾਂਗੇ ਜੀ। ਧੰਨਵਾਦ।
MLA ਜਿਹੜੇ ਕਿ ਲੋਕਾਂ ਦੇ ਨਾਲ ਨਜਾਇਜ਼ ਬਦਕਲਾਮੀ ਕਰਦੇ ਆ, ਬਦਜ਼ੁਬਾਨੀ ਕਰਦੇ ਆ, ਉਹਨਾਂ ਦੀ ਜ਼ੁਬਾਨ ਤੇ ਲਗਾਮ ਵੀ ਲੱਗੇਗੀ ਤੇ ਲੋਕਾਂ ਨੂੰ ਇੱਕ ਸੁਨੇਹਾ ਜਾਏਗਾ ਕਿ ਜੋ ਵੀ ਚਾਹੁੰਦਾ ਹੈ, ਕਿਉਂਕਿ ਇਹਨਾਂ ਨੇ ਹੀ ਸਿਖਾਇਆ ਸੀ ਸਾਨੂੰ। ਇਹਨਾਂ ਦੇ ਮੁੱਖ ਮੰਤਰੀ ਨੇ ਕਿਹਾ ਸੀ ਪਿੰਡ ਪਿੰਡ ਆ ਕੇ ਕਿ ਲੀਡਰਾਂ ਨੂੰ ਜਵਾਬ ਕਰੋ, ਸਵਾਲ ਕਰੋ। ਅੱਜ ਜੇ ਅਸੀਂ ਇਸ ਜੰਗ ਨੂੰ ਅੱਗੇ ਤੱਕ ਲੈ ਕੇ ਜਾਂਦੇ ਆ ਤੇ ਇਸ ਦਾ ਨਤੀਜਾ ਜਿਹੜਾ ਬਹੁਤ ਵਧੀਆ ਪੰਜਾਬ ਦੇ ਲੋਕਾਂ ਨੂੰ ਮਿਲੇਗਾ ਤੇ ਇਹਨਾਂ ਨਲਾਇਕ ਸਰਕਾਰਾਂ ਦੀ ਜਾਗ ਹੈ ਜਿਹੜੀ ਖੁੱਲੇਗੀ। ਜ਼ਿਆਦਾ ਸਮਾਂ ਨਹੀਂ, ਮੈਂ ਇੱਕ ਗੱਲ ਬਲਕਾਰ ਸਿੱਧੂ ਬਾਰੇ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਵੇਂ ਆਪਾਂ ਆਮ ਕਹਿੰਦੇ ਆ, ਇੱਕ ਚੋਰੀ ਤੇ ਇੱਕ ਸੀਨਾ ਜੋਰੀ, ਇੱਕ ਗਲਤੀ ਕੀਤੀ ਹੈ ਸਾਡੇ ਭੋਲੇ ਭਾਲੇ ਵਰਕਰ ਇਹਨਾਂ ਦੇ ਜਿਹੜੇ ਇਹਨਾਂ ਦੇ ਪਿੱਛੇ ਆਪਣੇ ਸਕੂਟਰ, ਮੋਟਰਸਾਈਕਲ, ਕਾਰਾਂ ਤੋੜ ਕੇ ਅੱਜ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ, ਉਹਨਾਂ ਪ੍ਰਤੀ ਕੀ ਸੋਚ ਰੱਖਦੇ ਆ ਇਹ ਲੋਕ, ਉਸ ਸੋਚ ਨੂੰ ਮਨਿੰਦਰ ਵੀਰ ਸਾਹਮਣੇ ਲੈ ਕੇ ਆਇਆ, ਲੋਕਾਂ ਦੇ ਸਾਹਮਣੇ ਲੈ ਕੇ ਆਇਆ। ਸੋ ਬੇਨਤੀ ਹੈ, ਇੱਕ ਫਤਿਹ ਗੱਜ ਕੇ ਜ਼ਰੂਰ ਬੁਲਾ ਦਿਓ, ਕਿਉਂਕਿ ਤੁਹਾਡੀ ਕਹਿੰਦੇ ਫਤਿਹ ਜਿਹੜੀ ਹੈ ਨਾ, ਉਸ ਫਤਿਹ ਦੇ ਹੁੰਗਾਰੇ ਨੇ ਵੀ ਅੱਜ ਪਤਾ ਨਹੀਂ ਕਿੰਨੇ ਲੋਕ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਤੇ ਕਿੰਨੇ ਲੋਕਾਂ ਨੂੰ ਹੋਰ। ਜੇ ਆਪਾਂ ਤਿੰਨ ਤਰੀਕ ਦਾ ਪ੍ਰੋਗਰਾਮ ਜਿਹੜਾ ਵੱਡਾ ਰੱਖਣਾ ਹੈ, ਉਸ ਪ੍ਰੋਗਰਾਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਠਿੰਡਾ ਆਪਾਂ ਜਾਮ ਕਰਕੇ ਰੱਖਾਂਗੇ। ਮੈਂ ਲੋਕ ਅਧਿਕਾਰ ਲਹਿਰ ਵੱਲੋਂ ਦੀ ਪੂਰੀ ਟੀਮ, ਪਹਿਲਾਂ ਸਾਥੀ ਗੁਰਪ੍ਰੀਤ ਪੱਕਾ ਵੀ ਆ ਕੇ ਗਏ ਹੈ, ਅਸੀਂ ਤੁਹਾਡੇ ਨਾਲ ਆ। N S Q A vocational teacher union, ਉਹਦੇ ਸਾਥੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਵੀ ਪ੍ਰੋਗਰਾਮ ਉਲੀਕਿਆ ਗਿਆ, ਪੂਰੀ ਵੱਡੀ ਗਿਣਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਵਾਂਗੇ। ਚਾਹੇ ਪ੍ਰੋਗਰਾਮ ਇੱਕ ਦਿਨ ਦਾ ਹੋਵੇ, ਚਾਹੇ ਦਸ ਦਿਨ ਦਾ ਹੋਵੇ, ਚਾਹੇ ਧਰਨਾ ਪੱਕੇ ਤੌਰ ਤੇ ਲਾਉਣ ਦਾ ਹੋਵੇ, ਅਸੀਂ ਪੂਰਾ ਸਾਥ ਤੇ ਸਹਿਯੋਗ ਦੇਵਾਂਗੇ। ਸਹਿਯੋਗ ਮਨਿੰਦਰ ਕਰਕੇ ਨਹੀਂ, ਸੋ ਸਹਿਯੋਗ ਸਾਡਾ ਹੋਊਗਾ ਪੰਜਾਬ ਕਰਕੇ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਮੂਰਖ ਸਮਝ ਲਿਆ, ਸਾਨੂੰ ਪਾਗਲ ਸਮਝ ਲਿਆ। ਗੱਲਾਂ ਬਹੁਤ ਕਰਨ ਵਾਲੀਆਂ ਨੇ, ਤਿੰਨ ਤਰੀਕ ਦੇ ਪ੍ਰੋਗਰਾਮ 'ਚ ਖੁੱਲ੍ਹ ਕੇ ਕਰਾਂਗੇ। ਸੋ ਗੱਜ ਕੇ ਫਤਿਹ ਬੁਲਾਓ, ਪੂਰੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।